ਲੋ ਵੀ ਮਿੱਤਰੋ, ਆਪਾਂ ਪਹੁੰਚੇ ਹੋਏ ਹਾਂ ਅੱਜ ਪੰਧੇਰ ਬੱਕਰਾ ਮੰਡੀ ਤੇ, ਜਿਹੜੀ ਕਿ ਮਹੀਨੇ ਦੇ ਹਰ ਮਹੀਨੇ ਦੀ ਪੰਜ ਤੇ ਵੀਹ ਤਰੀਕ ਨੂੰ ਲੱਗਦੀ ਹੈ, ਜਿੱਥੇ ਬਾਈ ਲੈ ਕੇ ਆਇਆ ਹੋਇਆ ਟੌਪ ਕੁਆਲਿਟੀ ਦੇ ਜਿਹੜੇ ਨਸਲ ਦੇ ਆਪਾਂ ਬੱਕਰੀਆਂ ਕਹਿੰਦੇ ਆਂਗੇ, ਬਰੀਡ ਵਧੀਆ ਹੈਗੀ ਤੇ ਆਪਾਂ ਨੂੰ ਵਧੀਆ ਲੱਗੀ। ਅਜੇ ਪਹੁੰਚੇ ਸੀਗੇ, ਬਾਈ ਜੀ ਰੇੜੇ ਤੇ ਚੜਾਈ ਜਾਂਦੇ ਸੀਗੇ। ਸ਼ਾਮ ਦਾ ਟਾਈਮ ਹੈ, ਪੌਣੇ ਚਾਰ ਹੋਏ ਪਏ ਨੇ ਬਾਈ। ਠੀਕ ਹੈ, ਤੇ ਬਾਈ ਜੀ ਆਪਣੇ ਨਾਲ ਨੇ, ਕਰਦੇ ਆ ਗੱਲਬਾਤ। ਕੀ ਹਾਲ ਚਾਲ ਨੇ ਬਾਈ ਜੀ?
ਠੀਕ ਆ ਬਾਈ।
ਬਾਈ ਕੀ ਨਾਂ ਆਪਣਾ?
ਗੁਰਪਾਲ ਸਿੰਘ ਜੀ।
ਤੇ ਪਿੰਡ ਕਿਹੜਾ ਬਾਈ?
ਪਿੰਡ ਭੂਰੇ ਕੁੱਬੇ ਬਾਈ।
ਪਿੰਡ ਬਾਈ ਦਾ ਭੂਰੇ ਕੁੱਬਿਆ, ਅ, ਹਰੀਗੜ੍ਹ ਦੇ ਨਾਲ ਜੇ ਰਹਿ ਜਾਂਦਾ।
ਹਾਂਜੀ ਬਾਈ।
ਠੀਕ ਹੈ ਨਾ, ਹਰੀਗੜ੍ਹ ਦੇ ਨਾਲ ਹੈ। ਬਾਈ ਕਿੰਨੇ ਜਾਨਵਰ ਲੈ ਕੇ ਆਏ ਆਪਾਂ?
ਆਪਾਂ ਪੰਜ ਲੈ ਕੇ ਆਏ ਜੀ ਬੱਕਰੀਆਂ ਬਾਈ ਗੱਭਣਾਂ।
ਠੀਕ ਹੈ ਜੀ, ਇਹ ਸਾਡੇ ਪੰਧੇਰ ਸਾਹਿਬ ਖੜੇ ਨੇ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਹੈ ਪੰਧੇਰ ਬਾਈ ਸਾਹਿਬ, ਮੈਂ ਡਿਟੇਲ ਦੇਤੀ ਥੋੜੀ, ਤੂੰ ਵੀ ਡਿਟੇਲ ਦੇ ਦੇ ਕਿ ਮੰਡੀ ਕਿੰਨੀ ਤਰੀਕ ਨੂੰ ਲੱਗਦੀ ਹੈ ਤੇ ਲੋਕੇਸ਼ਨ ਦੱਸ ਦੇ ਬਾਈ।
ਹਾਂਜੀ, ਇਹ ਮੰਡੀ ਬਾਈ ਜੀ ਆਪਣੀ ਹਰ ਮਹੀਨੇ ਦੀ ਪੰਜ ਤੇ ਵੀਹ ਤਰੀਕ ਨੂੰ ਲੱਗਦੀ ਹੈ ਜੀ ਇਹ।
ਹੂੰ
ਹਰ ਮਹੀਨੇ ਦੀ ਪੰਜ ਤੇ ਵੀਹ ਤਰੀਕ ਨੂੰ, ਮਹੀਨੇ 'ਚ ਦੋ ਵਾਰੀ।
ਠੀਕ ਹੈ। ਲੋਕੇਸ਼ਨ ਆਪਣੀ ਹੈਗੀ ਹੈਗੀ ਧਨੌਲੇ ਤੋਂ ਭਿੱਖੀ ਰੋਡ ਦੇ ਉੱਤੇ।
ਧਨੌਲੇ ਦੇ ਭੀਖੀ ਰੋਡ, ਹਾਈਵੇ ਰੋਡ ਦੇ ਉੱਤੇ ਮੰਡੀ ਆ, ਨਾਲ ਹੀ ਆਪਣਾ ਘਰ ਹੈ ਜੀ।
ਠੀਕ ਹੈ ਜੀ।
ਘਰ ਦੇ ਨਾਲ ਹੀ ਆਪਣਾ ਵਾਹਣ ਛੱਡਿਆ ਹੋਇਆ।
ਠੀਕ ਹੈ ਜੀ।
ਤੇ ਗਰਮੀਆਂ ਵਿੱਚ ਤੰਬੂਆਂ ਦਾ ਪ੍ਰਬੰਧ ਬਿਲਕੁਲ ਫ੍ਰੀ ਹੈ, ਠੰਡੇ ਪਾਣੀ ਦਾ ਰੌਲਾ ਪ੍ਰਬੰਧ ਬਿਲਕੁਲ ਫ੍ਰੀ ਹੈ।
ਠੀਕ ਹੈ।
ਹੁਣ ਵਧੀਆ ਬਾਈ ਜੀ, ਵਧੀਆ ਪ੍ਰਬੰਧ ਆ, ਰੋਡ ਦੇ ਉੱਤੇ ਬਿਲਕੁਲ। ਐ ਨਹੀਂ ਵੀ ਕੋਈ ਆਪਾਂ ਨੂੰ ਕਿਤੋਂ ਵੀ ਆਉਣਾ ਪੰਜਾਬ ਚੋਂ, ਹਾਈ ਹਾਈਵੇ ਰੋਡ ਤੇ ਆਉਣਾ, ਪੁੱਛ ਲਿੰਕ ਰੋਡ ਪਾਉਣ ਦੀ ਲੋੜ ਨਹੀਂ, ਸਾਰੇ ਹਾਈਵੇ ਰੋਡ ਹੀ ਆਉਂਦੇ ਨੇ।
ਲਿੰਕ ਰੋਡ ਪੈਣ ਦੀ ਲੋੜ ਨਹੀਂ, ਕਾਲਾਪੱਟੀ ਰੋਡ ਆਪਣੇ ਕੋਲ ਦੀ ਲੰਘਦਾ ਹੈਗਾ।
ਹਾਂ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕਿਸੇ ਵੀ ਲੋਕੇਸ਼ਨ ਦੀ ਲੋੜ ਆ, ਆਪਾਂ ਲੋਕੇਸ਼ਨ ਭੇਜ ਦਿਓ, ਭੇਜ ਦਾਂਗੇ, ਜਿਵੇਂ ਮਰਜ਼ੀ ਨੱਕ ਦੀ ਤੋਂ ਤੁਰਿਆ ਤੁਸੀਂ ਮੰਡੀ ਜਾਓ।
ਹੂੰ। ਮੰਡੀ ਜਾਓ।
ਜੇ ਕਿਸੇ ਨੇ ਬਾਹਰੋਂ ਬੱਸ ਤੇ ਵੀ ਆਉਣਾ ਤਾਂ ਪੰਧੇਰ ਬੱਸ ਸਟੈਂਡ ਤੇ ਉਤਰੋ, ਪੰਧੇਰ ਬੱਸ ਸਟੈਂਡ ਦੇ ਉੱਤੇ ਹੀ ਮੰਡੀ ਹੈ।
ਹੂੰ। ਜਮਾਂ ਨਾਲ ਮੰਡੀ ਹੈਗੀ।
ਹਾਂ, ਮੰਡੀ ਹੈ ਜੀ। ਹਾਂ ਹਾਂਜੀ
ਠੀਕ ਹੈ ਨਾ। ਦੇਖੋ ਅੱਜ ਬਾਈ ਕੁੱਬਿਆਂ ਤੋਂ ਆਏ ਨੇ ਆਪਣੇ ਕੋਲ ਜਾਨਵਰ ਲੈ ਕੇ, ਤੇ ਜਾਨਵਰ ਮੈਂ ਕਹਿੰਦਾ ਕਿ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਦੇਖ ਕੇ ਭੁੱਖ ਲਹਿੰਦੀ ਹੈ।
ਹਾਂਜੀ, ਬਸ ਆਹ ਦੇਖੋ ਜਾਨਵਰ ਦੇਖੋ ਬਾਈਆਂ ਤੇ ਭੁੱਖ ਰਹਿੰਦੀ ਆ ਬਈ।
ਹੈਂ ਬਾਕੀ ਦੇਖੋ ਅ, ਬਾਈ ਨਾਲ ਆਪਣੇ ਬਾਈ ਨਾਲ ਕਰਾਂਗੇ ਗੱਲਬਾਤ ਆਪਾਂ ਸਾਰੀ।
ਹਾਂਜੀ। ਹਮ।
ਬਾਈ ਜੀ ਪਹਿਲਾਂ ਤਾਂ ਐਂ ਦੱਸੋ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਸਾਨੂੰ ਪੰਜ ਸਾਲ ਹੋ ਗਏ ਬਾਈ ਜੀ।
ਠੀਕ ਹੈ ਬਾਈ, ਪੰਜ ਸਾਲ ਹੋ ਗਏ ਮੰਨ ਲਓ ਜਿਵੇਂ ਤੁਹਾਨੂੰ ਤੁਹਾਡੇ ਬਲੱਡ ਦੇ ਵਿੱਚ ਸੀਗੇ ਜਾਂ ਵੈਸੇ ਸ਼ੌਂਕ ਵਜੋਂ ਕਰਨ ਲੱਗੇ ਸੀ?
ਹਾਂਜੀ। ਨਾ ਬਾ ਊਂ ਸ਼ੌਂਕ ਵਜੋਂ ਬਾਈ, ਬਸ ਪਤਾ ਨਹੀਂ ਕੀ ਗੱਲ, ਪਹਿਲਾਂ ਸਾਡੇ ਕਿਸੇ ਨੇ ਨਹੀਂ ਸੀ ਰੱਖੀਆਂ ਹੈਗੀਆਂ, ਬਾ ਕਿਵੇਂ ਸ਼ੌਂਕ ਜਿਹਾ ਹੋਇਆ ਇੱਧਰ, ਬਾ ਮੈਸਾਂ ਗਾਈਆਂ ਤਾਂ ਰੱਖਦੇ ਸੀਗੇ ਤੇ ਵੀ ਊਂ ਕਮਾਈ ਠੀਕ ਆ ਵੀ ਹੈਗੀ ਆਮਦਨ।
ਅੱਛਾ, ਠੀਕ ਹੈ। ਆਮਦਨ ਹੈਗੀ ਹੈ ਬਾਈ, ਦਿਲ ਲੱਗਿਆ ਰਹਿੰਦਾ ਹੈ, ਨਸ਼ਾ ਹੋ ਜਾਂਦਾ ਹੁਣ ਤਾਂ, ਜਿਵੇਂ ਬ- ਕਹਿੰਦੇ ਹੁੰਦੇ ਸਿਆਣੇ ਕਹਿੰਦੇ ਨੇ ਕਿ ਕੰਮ ਦਾ ਨਸ਼ਾ ਹੋ ਜਾਂਦਾ ਹੈਗਾ।
ਹਾਂ ਬਾਈ, ਹਾਂ ਦਿਲ ਲੱਗਿਆ ਰਹਿੰਦਾ ਬਾਈ। ਹਾਂ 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 ਬਾਈ।
ਬਾਕੀ ਬਾਈ ਜੀ ਬਾਈਆਂ ਦੀ ਬੱਕਰੀਆਂ ਦੇਖ ਕੇ ਜਦੋਂ ਬਾਈ ਲੈ ਕੇ ਆਏ ਨਾ ਮੰਡੀ 'ਚ ਸਵੇਰੇ,
ਹਾਂ ਹਾਂ ਹਾਂ
ਹੂੰ
ਹੁਣ ਤਾਂ ਦੇਖੋ ਮੰਡੀ ਵਿਜੜ ਚੁੱਕੀ ਹੈ, ਆਪਾਂ ਨੂੰ ਪਤਾ ਲੱਗਦਾ ਸ਼ਾਮ ਹੋ ਗਈ, ਲੇਕਿਨ ਸਾਰੀ ਮੰਡੀ ਦੇਖਦੇ ਵੀ ਬੱਕਰੀਆਂ ਹੈਗੀਆਂ, ਜਾਨਵਰ ਹੈਗੇ।
ਹੂੰ ਬੱਕਰੀਆਂ ਹੈਗੀਆਂ ਨੇ।
ਇਹਨਾਂ ਬਾਈਆਂ ਤੇ ਦੋ ਲੱਖ ਰੁਪਇਆ ਲੱਗ ਗਿਆ ਸੀ ਜੀ ਚਾਰ ਬੱਕਰੀਆਂ ਤੇ
ਅੱਛਾ, ਚਾਰ ਬੱਕਰੀਆਂ ਤੇ ਦੋ ਲੱਖ ਰੁਪਇਆ ਲੱਗ ਗਿਆ ਸੀ ਬਾਈ।
ਲੱਗ ਗਿਆ ਸੀ
ਲੱਗ ਗਿਆ ਜੀ ਬਾਈ।
ਠੀਕ ਹੈ,
ਦੋ ਲੱਖ ਰੁਪਇਆ, ਪੰਜਾਹ ਹਜ਼ਾਰ ਬੱਕਰੀ ਤੇ ਲੱਗ ਗਿਆ ਸੀ।
ਠੀਕ ਹੈ।
ਪਰ ਬਾਈਆਂ ਦੇ ਬਾਈ ਵੱਧ ਲੱਗਦੇ ਹੋਣਗੇ, ਕਿਉਂਕਿ ਵਿੱਚ ਕਹਿੰਦੇ ਕੋਈ ਪੈਂਤੀ ਦਿਨਾਂ ਵੀ ਪੈਂਤੀ ਹਜ਼ਾਰ ਜਾਨਵਰ ਨੇ ਆ, ਆਪਾਂ ਦੱਸੋ ਇਹ
ਹੂੰ ਦੇਖੋ ਜਦੋਂ ਬਾਈ ਦੀ ਚੀਜ਼ ਹੈ। ਹੂੰ ਨਹੀਂ ਬਾਈ ਯਾਰ, ਚੱਲ ਬਾਈ ਤੋਂ ਮਾੜਾ ਪੁੱਛ ਲੈਣਾ ਕਿ ਕੀ ਡਿਟੇਲ ਹੈ ਇਹਨਾਂ ਦੀ।
ਕੀ। ਹਾਂ ਹਾਂ
ਹਾਂ
ਠੀਕ ਹੈ, ਤੇ ਬਾਈ ਚੱਲ ਆਪਾਂ ਸਟਾਰਟਿੰਗ ਇਹ ਤੋਂ ਹੀ ਕਰ ਲੈਣਾ ਡੱਬੀ ਤੋਂ,
ਹੂੰ।
ਹਾਂਜੀ ਬਾਈ।
ਜਿਹੜੀ ਰੇੜੇ ਤੇ ਖੜੀ ਹੈਗੀ, ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਤਿੰਨ ਕੁ ਮਹੀਨੇ ਦਾ ਗੱਭਣਾ ਬੱਕਰੀ ਬਾਈ ਇਹ, ਤੇ ਤੀਜੇ ਸੂਏ ਸੂ ਬਾਈ ਐਤਕੀ ਇਹ।
ਅੱਛਾ ਜੀ, ਠੀਕ ਹੈ। ਕਿੰਨੇ ਬੱਚੇ ਦੇ?
ਇਹ ਨਵੇਂ ਅੱਠ ਦੰਦ ਆ ਬਾਈ ਇਹ ਜਮਾਂ।
ਨਵੇਂ ਅੱਠ ਦਿੰਦਾ।
ਹਾਂ, ਬੱਚੇ ਦੋ ਬਾਈ।
ਤੇ ਕਿੰਨੇ ਬੱਚੇ ਦਿੰਦੀ ਆ ਬਾਈ? ਬੱਚੇ ਦੋ ਨੇਗੇ।
ਹਾਂ ਹਾਂ,
ਠੀਕ ਹੈ। ਤੇ ਇਹਦਾ ਕੀ ਮੁੱਲ ਵਾੜੀ ਕਰੀਏ ਬਾਈ?
ਇਹਦਾ ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਆ ਬਾਈ।
ਬਾਈ ਆਹ ਜਿਹੜੀ ਬੱਕਰੀ ਦੇਖ ਰਹੇ ਹੋ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ, ਇਹਦਾ ਮੁੱਲ ਹੈ ਜਿਹੜਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਤਾਂ ਕਰਕੇ ਮੈਂ ਦਿਖਾ ਰਿਹਾ ਕਿ ਤੁਹਾਨੂੰ ਕਨਫਿਊਜ਼ ਨਾ ਹੋਵੇ, ਤੁਸੀਂ ਸਕਰੀਨਸ਼ਾਟ ਮਾਰ ਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ।
ਹਾਂਜੀ ਬਾਈ।
ਹਾਂਜੀ,
ਠੀਕ ਹੈ। ਤੇ ਬਾਈ ਇਹ ਚ ਕੋਈ ਮਾੜਾ ਮੋਟਾ ਹੋ ਜੂ ਥੱਲੇ ਤਾਂ
ਹਾਂ ਹਾਂ, ਕਰਾਂਗੇ ਬਾਈ, ਕਰਾਂਗੇ ਮਾਨ ਤਾਨ ਬਾਈ।
ਉਹ ਹੋ
ਮਾਨ ਤਾਨ ਤਾਂ ਹੋ ਜਾਂਦਾ ਹੁੰਦਾ ਜਦੋਂ ਆਪਾਂ ਪਹੁੰਚਾਂਗੇ।
ਹਾਂ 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 ਬਾਈ।
ਠੀਕ ਹੈ। ਤੇ ਬਾਈ ਦੇਵੇਂਗਾ ਦੂਜੀ ਦੀ ਡਿਟੇਲ ਹੁਣ?
ਇਹ ਵੀ ਨਵੇਂ ਅੱਠ ਦੰਦ ਆ ਬਾਈ ਬੱਕਰੀ,
ਠੀਕ ਹੈ।
ਤੇ ਇਹਨੇ ਵੀ ਤੀਜੇ ਸੂਏ ਸੂਣਾ ਬਾਈ।
ਅੱਛਾ, ਤੀਜੇ ਸੂਏ ਇਹਨੇ ਸੁਣੇਗਾ।
ਹਾਂ ਹਾਂ ਹਾਂ, ਦੋ ਬਾਈ।
ਠੀਕ ਹੈ। ਬੱਚੇ ਦੋ ਬਾਈ। ਠੀਕ ਹੈ। ਤੇ ਇੱਕ ਗੱਲ ਜਿਹੜੀ ਖਾਸ ਕਰਕੇ ਪੁੱਛਾਂ ਮੈਂ, ਆਪਣੇ ਘਰ ਦੀ ਬਰੀਡ ਹੈ ਕਿ ਆਪਣੇ?
ਹਾਂ, ਇਹ ਆਪਾਂ ਲਿਆਂਦੀ ਜਾਂ ਵੀ ਆਪਣਾ ਜਿਹੜਾ ਦੇਵ ਤੋਂ ਬੇਗੇ ਲਹਿਰਿਆਂ ਤੋਂ, ਉਹਨਾਂ ਸ਼ੁਰੂ ਕਰਿਆ ਸੀ ਕਿਤੋਂ ਕੰਮ, ਉਹਨਾਂ ਤੋਂ ਲਿਆਂਦੀ ਬਰੀਡ, ਉਹੀ ਚੱਲੀ ਆਉਂਦੀ ਆ ਬਾਈ।
ਅੱਛਾ, ਠੀਕ ਹੈ, ਉਹੀ ਚੱਲੀ ਆਉਂਦੀ ਹੈਗੀ।
ਹਾਂ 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 ਬਾਈ।
ਬਾਕੀ ਬਰੀਡ ਦੱਸਦੀ ਵੀ ਹੈਗੀ। ਠੀਕ ਹੈ। ਤੇ ਇਹਦੀ ਕੀ ਮੁੱਲਵਾੜੀ ਕਰੀਏ ਸੱਜਣਾ, ਥੋੜਾ ਦਿਖਾਏਗਾ ਇਹਨੂੰ? ਇਹ ਕੀ ਮੁੱਲਵਾੜੀ ਕਰੀਏ ਬਾਈ ਇਹਦੀ?
ਇਹਦਾ ਵੀ ਬਾਈ ਇੱਕ ਪੰਦਰਾਂ ਮੁੱਲ ਆ।
ਇਹਦਾ ਵੀ ਬਾਈ ਇੱਕ ਪੰਦਰਾਂ ਜਿਹੜੀ ਆ ਦੂਜੇ ਨੰਬਰ ਤੇ ਹੈਗੀ, ਇਹਦਾ ਵੀ ਇੱਕ ਪੰਦਰਾਂ। ਤੇ ਬਾਈ ਤੀਜੇ ਨੰਬਰ ਵਾਲੇ ਦਾ ਮਾੜਾ ਦੇਵੇਂਗਾ ਡਿਟੇਲ?
ਇਹਨੇ ਵੀ ਤੀਜੇ ਸੂਏ ਸੂਣਾ ਬਾਈ, ਨਵੇਂ ਅੱਠ ਦੰਦ ਆ ਇਹ।
ਹੂੰ ਇਹਦਾ ਅੱਸੀ ਹਜ਼ਾਰ ਰੁਪਇਆ ਮੁੱਲ ਹੈਗਾ।
ਇਹਦਾ ਅੱਸੀ ਹਜ਼ਾਰ ਆ ਮੁੱਲ ਬਾਈ। ਹਾਂ
ਠੀਕ ਹੈ ਬਾਈ, ਤੁਸੀਂ ਦੇਖ ਸਕਦੇ ਹੋ ਚਿੱਟੀ ਅੱਖ ਦੇ ਵਿੱਚ ਹੈ, ਜਿਹੋ ਜਿਹਾ ਰੰਗ ਹੈ ਉਹੋ ਜਿਹੀ ਅੱਖ ਹੈਗੀ।
ਮੈਂ ਤਾਂ ਗੱਲ ਇੱਕ ਹੋਰ ਕਹਿਣਾ ਚਾਹੁੰਦਾ ਹਰਦੇਵ ਸਿੰਘ ਵੀ ਜੇ ਕੰਮ ਕਰਨ ਤਾਂ ਬੱਕਰੀਆਂ ਇਹ ਜਿਹੀਆਂ ਰੱਖੋ, ਨਜ਼ਾਰਾ ਆਉਂਦਾ ਵੀ ਬਾਕੀ।
ਹਾਂ ਹਾਂਜੀ ਯਾਰ, ਪਤੇ ਜੋ ਮਰਜ਼ੀ ਹੈਗਾ, ਤੂੰ ਯਕੀਨ ਮੰਨੇਗਾ ਮੈਨੂੰ ਪਰਮਜੀਤ ਨੇ ਚਾਹ ਨਹੀਂ ਪੀਣ ਦਿੱਤੀ।
ਹਾਂਜੀ,
ਮੈਨੂੰ ਕਹਿੰਦਾ ਛੇਤੀ ਪੀ ਲੈ, ਕਹਿੰਦਾ ਬਾਈ ਕਹਿੰਦਾ ਭਰਨ ਲੱਗੇ ਉਹ ਰੇਹੜੀ ਚ, ਕਹਿੰਦਾ ਵੀਡੀਓ ਕਰਕੇ ਆਉਣੀ ਹੈ, ਕਹਿੰਦਾ ਬਾਹਲੇ ਵਧੀਆ ਨਹੀਂ ਗਿਆ।
ਜਾਂਦੇ ਨਹੀਂ। ਫਿਰ ਮੈਂ ਤਾਂ ਮੈਂ ਅੱਜ ਤੱਕ ਬੰਦਿਆਂ ਨਾਲ ਡਿਸਕਸ ਕੀਤੀ, ਮੈਂ ਯਾਰ ਬੱਕਰੀਆਂ ਫਾਰਮ ਤੋਂ ਤਾਂ ਇਦਾਂ ਦੀਆਂ ਆਉਂਦਾ, ਮਜ਼ਾ ਵੀ ਆਉਂਦਾ ਕੰਮ ਕਰਨ ਦਾ, ਇਨਕਮ ਵੀ ਆਉਂਦੀ ਹੈ।
ਹਾਂ
ਇਹਨਾਂ ਦੇ ਬੱਚੇ ਹੁਣ ਬਾਈ ਕਹਿੰਦਾ ਵੀ ਪੱਚੀ ਪੱਚੀ ਦਾ ਬੱਚਾ ਸੌ, ਇਹਨਾਂ ਦੇ ਬੱਚੇ ਪੇਟ 'ਚ ਵੀ ਬੁੱਕ ਹੋ ਜਾਂਦੇ ਨੇ ਬਈ।
ਠੀਕ ਹੈ,
ਅਗਲਾ ਕਹਿੰਦਾ ਯਾਰ ਅੱਜ ਦੇ ਬੱਕਰੇ ਦੇ ਸੂਪੀ ਇੰਨੇ ਮੇਰੇ ਬੱਚੇ ਹੋ ਗਏ, ਚਾਹੇ ਪੱਠ ਹੋਵੇ ਚਾਹੇ ਉਹ ਕਰਾਓ, ਕਿਉਂਕਿ ਜਿਹੇ ਜੀ ਮਾਂ ਉਹੋ ਜਿਹੇ ਬੱਚੇ ਹੁੰਦੇ।
ਸਹੀ ਗੱਲ ਹੈ ਬਈ, ਸਹੀ ਹੈ। ਠੀਕ ਹੈ, ਉਹ ਹਾਂ
ਅਗਲਾ ਮਾਂ ਦੇਖ ਕੇ ਕਹਿੰਦਾ ਵੀ ਬੱਚੇ ਵਧੀਆ ਕੁਆਲਿਟੀ ਦੇ ਹੋਣ।
ਸਹੀ ਗੱਲ ਹੈ, ਕਿਉਂਕਿ ਜਦੋਂ ਇਹ ਚੀਜ਼ ਕੁਆਲਿਟੀ ਵਾਲੀ ਹੈ।
ਠੀਕ ਹੈ ਜੀ, ਕੁਆਲਿਟੀ ਚੀਜ਼ ਤੇ ਬੰਦਾ ਪੈਸਾ ਨਹੀਂ ਦੇਖਦਾ ਜੀ, ਅਗਲਾ ਕੁਆਲਿਟੀ ਦੇਖਦਾ ਅੱਜ ਕੱਲ੍ਹ। ਠੀਕ ਹੈ ਜੀ।
ਠੀਕ ਹੈ।
ਹਾਂਜੀ,
ਤੇ ਬਾਈ ਇਹਦੀ ਦੇਵੇਂਗਾ ਡਿਟੇਲ ਥੋੜੀ?
ਇਹਨੇ ਦੂਜੇ ਸੂਏ ਸੂਣਾ ਬਾਈ, ਇਹ ਵੀ ਜਮਾ ਨਵੇਂ ਅੱਠ ਦੰਦ ਆ।
ਹਾਂਜੀ ਠੀਕ ਹੈ।
ਇਹਦਾ ਵੀ ਅੱਸੀ ਹਜ਼ਾਰ ਆ ਰੇਟ ਬਾਈ।
ਇਹਦਾ ਵੀ ਅੱਸੀ ਹਜ਼ਾਰ ਰੁਪਏ ਰੇਟ ਹੈਗਾ, ਬਾਕੀ ਮਾਨ ਤਾਨ ਤਾਂ ਹੋ ਹੀ ਜਾਣਾ ਆਪਣਾ।
ਹਾਂ ਹਾਂ, ਉਹ ਹੋ ਜੂ ਬਾਈ।
ਠੀਕ ਹੈ। ਤੇ ਇੱਕ ਖੜੀ ਆ ਪੰਜਵੀਂ ਉਧਰ ਆ ਵੀ ਆਪਣੀ, ਉਹ ਆ ਜਾ, ਉਹਦੀ ਵੀ ਡਿਟੇਲ ਦੇ ਦੇ ਸੱਜਣਾ, ਕਿਉਂਕਿ ਇਹ ਬਾਈ
ਹਾਂ ਬਾਈ, ਇਹਨੇ ਵੀ ਦੂਜੇ ਸੂਏ ਸੂਣਾ ਬਾਈ, ਤੇ ਇਹਦਾ ਰੇਟ ਤੀਹ ਹਜ਼ਾਰ ਆ ਬਾਈ।
ਹੂੰ ਇਹਦਾ ਤੀਹ ਹਜ਼ਾਰ ਰੁਪਏ ਹੈਗਾ।
ਹਾਂ ਹਾਂ
ਰੇਟ ਵੀ ਬਾਈ ਐ ਉਹੀ ਹਿਸਾਬ ਨਾਲ ਮੰਗਦੇ ਨੇ ਹੁਣ ਐ ਨਹੀਂ ਵੀ ਹਰੇਕ ਦਾ ਇੱਕ ਮੁੱਲ ਨਹੀਂ ਨਾ।
ਜਮਾ ਜਾਇਜ਼, ਜਮਾ ਜਾਇਜ਼ ਨਹੀਂ ਯਾਰ ਰੇਟ, ਉਹ ਨਹੀਂ ਹੈਗਾ ਕਿ ਸਿਆਣੇ ਕਹਿ ਦਈਏ ਗੱਡੇ ਨਾਲ ਇਕੱਠਾ ਨਹੀਂ ਬੰਨਿਆ ਹੋਇਆ ਹੈ।
ਹਾਂ ਹਾਂ ਬਾਈ,
ਹਰੇਕ ਦਾ ਇੱਕ ਮੁੱਲ ਨਹੀਂ ਹੈਗਾ, ਵਿੱਚ ਇੱਥੇ ਹੀ ਕਰਨਗੇ ਬਰਾਬਰ ਲੈ ਖੜਾ ਕੇ।
ਹਾਂ
ਜੇ ਬੀਟਲ ਬੱਕਰੀ ਦਾ ਅਗਲਾ ਤੀਹ ਮੰਗਦਾ, ਦੇਸੀ ਮੰਗਦਾ ਉਹਦਾ ਤੀਹ ਲੱਗ ਜਾਂਦੇ ਮੰਗਣ।
ਹਾਂ,
ਉਹ ਐ ਨਹੀਂ ਦੇਖਦੇ ਵੀ ਕਾਰਨ ਕੀ ਹੈ, ਉਹ ਐਂ ਦੇਖਦੇ ਵੀ ਲਾਹ ਲਵੇ ਵਾਲਾ ਤੀਹ ਮੰਗੀ ਜਾਂਦਾ, ਅਸੀਂ ਤਾਂ ਆਪ ਤੀਹ ਮੰਗਾਂਗੇ।
ਠੀਕ ਹੈ। ਹੂੰ
ਉਹ ਦੇਖਣਾ ਚਾਹੀਦਾ ਵੀ ਅਗਲੇ ਕੋਲੇ ਤਾਂ ਬਰੀਡ ਹੈ, ਆਪਾਂ ਇੱਕ ਦੇਸੀ ਵਰਤਦੇ ਆ।
ਹਾਂਜੀ, ਵੇਖਣਾ ਚਾਹੀਦਾ ਬਾਹਰ ਅੰਦਰ ਕੌਣ। ਹਾਂਜੀ,
ਵਿਕੂ ਤਾਂ ਭਾਅ ਨਾਲ ਚਿਰਨਾ ਜੀ, ਚੀਜ਼ ਕੋਈ ਵੀ ਹੈ
ਹਾਂ ਹਾਂ ਬਾਈ।
ਹੂੰ
ਵੀ ਆਪਾਂ ਦੇਖ ਕੇ ਮੁੱਲ ਕਰਨਾ ਚਾਹੀਦਾ। ਜਿਹੜਾ ਜਿਹੜਾ ਮਾਲ ਵਿਕਦਾ, ਜਿਹੜਾ ਭਾਅ ਨਾਲ ਚੀਜ਼ ਵਿਕਦਾ, ਵਿਕੇ ਬੜਾ ਰਹਿੰਦੀ ਨਹੀਂ।
ਹੂੰ
ਜਿਹੜਾ ਹੁਣ ਊਈਂ ਮੰਗੀ ਜੋ, ਉਹ ਕਿੱਥੋਂ ਵਿਕੂ? ਅਗਲਾ ਕਹਿੰਦਾ ਮੇਰੇ ਤਾਂ ਮਾਲ ਵਿਕਿਆ ਨਹੀਂ, ਚਾਰ ਵਾਰੀ ਵਿਕਿਆ ਨਹੀਂ, ਚਾਰ ਵਾਰੀ ਮੁੜ ਗਿਆ, ਵਿਕੂ ਕਿਵੇਂ ਹੁਣ? ਦਸ ਵਾਲੀ ਚੀਜ਼ ਦਾ ਮੁੱਲ ਤਾਂ ਵੀਹ ਮੰਗੀ ਜਾਂਦਾ ਹੁਣ ਆਲਾ, ਇੰਨਾ ਕਾਮਲਾ ਤਾਂ ਨਹੀਂ ਕੋਈ ਵੀਹ ਲਾਊ ਜਿਹੜਾ ਦਸ ਵਾਲੀ ਚੀਜ਼ ਦਾ।
ਸਹੀ ਗੱਲ। ਹੂੰ
ਵੀ ਦੇਖੋ ਭਾਅ ਵਾਲੀ ਜਿਹੜੀ ਜਿੰਨੀ ਚੀਜ਼ ਹੈਗੀ ਹੈ, ਉਨੀ ਚੀਜ਼ ਕਿਤੇ ਮਰਜ਼ੀ ਰਹੇ, ਵਿਕਣੋਂ ਨਹੀਂ ਰਹਿੰਦੀ।
ਹੂੰ ਮੇਰੇ ਕੋਲ ਵਿਕੂਗੀ ਵੀ।
ਹਾਂ, ਜਦੋਂ ਪੈਸੇ ਵੱਧ ਮੰਗਦੇ ਆ, ਉਹ ਕਿਤੇ ਮਰਜ਼ੀ ਲੈ ਜਾਓ, ਕੋਈ ਮੰਡੀ ਤੇ ਲੈ ਜਾਓ, ਚਾਹੇ ਪੰਧੇਰੀ ਆ ਜਾਓ, ਕਿਤੇ ਮਰਜ਼ੀ ਆ ਜਾਓ, ਉਹ ਉੱਥੇ ਵੀ ਨਹੀਂ ਵਿਕਦੀ।
ਉਹ ਨਹੀਂ ਲੈਂਦਾ।
ਠੀਕ ਹੈ ਨਾ ਜੀ?
ਹਾਂ, ਇਹ ਤਾਂ ਹੈ।
ਨਾ ਉਹ ਘਰੇ ਵਿਕੇ, ਮਾਲ ਮੁੱਲ ਚੀਜ਼ ਵਿਕ ਜਾਂਦੀ ਹੈ।
ਅਗਲਾ ਸਮਾ ਸਮਾਨ ਮੁੱਲ।
ਹੁਣ ਬਾਈਆਂ ਦਾ ਜਿੰਨੇ ਬਾਈ ਮੁੱਲ ਮੰਗਦੇ ਨੇ, ਚੀਜ਼ ਹੈਗੀ ਹੈ।
ਹਾਂ,
ਬਾਕੀ ਕੋਈ ਮਾੜਾ ਮੋਟਾ ਮੌਕੇ ਤੇ ਬਾਈ ਉਹ ਕਰ ਲੈਣਗੇ, ਹਨਾ ਜੀ?
ਠੀਕ ਹੈ।
ਹਾਂ ਹਾਂ ਬਾਈ।
ਹਾਂਜੀ ਹਾਂਜੀ ਹਾਂਜੀ।
ਚੀਜ਼ ਵੇਂਦੇ ਮਨ ਵੀ ਲੱਗੀ, ਉਹ ਸ਼ੱਕ ਵੀ ਨਹੀਂ ਹੈਗਾ ਜੀ, ਕਿਉਂ ਆਪੇ ਮਨ ਖੁਸ਼ ਹੋ।
ਤੇ ਬਾਈ ਆਪਣੇ ਕੋਲ ਹੋਰ ਕਿੰਨੇ ਕੁ ਜਾਨਵਰ ਨੇ?
ਆਪਣੇ ਬਾਰਾਂ ਤਰ੍ਹਾਂ ਕੇ ਜਾਨਵਰ ਹੋਰ ਨੇ ਬਾਈ।
ਠੀਕ ਹੈ। ਤੇ ਜੇ ਛੋਟੇ ਬੱਚਿਆਂ ਦੀ ਗੱਲ ਕਰੀਏ, ਛੋਟੇ ਬੱਚੇ ਕਈ ਵਾਰ ਦੇਖ ਲਓ ਹੁੰਦਾ ਕਿ ਚੱਲ ਛੋਟੇ ਬੱਚਿਆਂ ਤੋਂ ਕੰਮ ਸਟਾਰਟ ਕਰ ਲਈਏ, ਛੋਟੇ ਬੱਚੇ ਮਿਲ ਜਾਂਦੇ ਨੇ ਆਪਣੇ ਕੋਲ ਆਹੀ ਬਰੀਡ 'ਚ ਬਾਈ?
ਹਾਂ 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 ਬਾਈ। ਹਾਂ, ਮਿਲ ਜਾਣਗੇ ਮੂਰੇ ਆਪਣਾ ਫੱਗਣ ਵੇਲੇ ਮਿਲਣਗੇ ਬਾਈ, ਹੁਣ ਤਾਂ ਸਾਰੇ ਸੇਲ ਹੋ ਗਏ।
ਬਾਈ ਜੇ ਕੋਈ ਲੈਣ ਦਾ ਚਾਹਵਾਨ ਆ ਤਾਂ ਐਡਵਾਂਸ ਬੁਕਿੰਗ ਬਾਈ ਕੋਲ ਕਰਾ ਦਿਓ।
ਹਾਂ, ਐਡਵਾਂਸ
ਹਾਂ
ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਠੀਕ ਹੈ।
ਬੁਕਿੰਗ ਕਰ ਲਓ ਬਾਈ।
ਤੇ ਬਾਈ ਨੂੰ ਪੰਜ ਕੁ ਸਾਲ ਹੋ ਗਿਆ ਇਹ ਕੰਮ ਦਾ ਤਜਰਬਾ ਹੈਗਾ,
ਹਾਂ ਬਾਈ।
ਤਜਰਬਾ ਜੀ, ਤਜਰਬਾ।
ਠੀਕ ਹੈ। ਉਤਰਾਅ ਚੜ੍ਹਾਅ ਤਾਂ ਬਾਈ ਆਏ ਹੋਣਗੇ।
ਹਾਂ ਹਾਂ, ਕੇਰਾਂ ਤਾਂ ਬਾਈ ਐ ਫਿਰ ਦੋ ਸਾਲ ਤਾਂ ਪਹਿਲਾਂ ਹੌਲੀ ਹੌਲੀ ਟੀਕੇ ਟੂਕਿਆਂ ਦੀ ਜਾਣਕਾਰੀ ਨਹੀਂ ਸੀ, ਤੇ ਹੁਣ ਤਾਂ ਸਾਰੀ ਜਾਣਕਾਰੀ ਆਪ ਹੀ ਲਾਉਣੇ ਆ ਟੀਕੇ ਬਾਈ।
ਹੂੰ ਬਾਈ ਫਿਰ ਰਿਸ਼ਤੇਦਾਰਾਂ ਨੇ ਨੀ ਤੈਨੂੰ ਕਿਹਾ ਕਿ ਯਾਰ ਤੂੰ ਕਿਹੜੇ ਪਾਸੇ ਨੂੰ ਪੈ ਗਿਆ ਯਾਰ?
ਕੇਰਾਂ ਦਾ ਬਾਈ ਕਹਿੰਦੇ ਹੀ ਸਾਰੀ ਕਹਿੰਦੇ ਵੀ ਇੱਜੜ ਵਾਲਾ ਕਹਿਣ ਲੱਗੇ ਜੀ ਕੇਰਾਂ ਦਾ, ਪਰ ਹੁਣ ਕਦੋਂ ਪਤਾ ਲੱਗਦਾ ਉਹਨੂੰ ਵੀ ਉਹ ਤਾਂ ਕਹਿੰਦੇ ਵੀ ਕੋਈ ਮਾਹੇ ਦੇ ਮੁੱਲ ਦੀਆਂ ਨੇ, ਉਹੀ ਗੱਲ ਹੋ ਗਈ ਫਿਰ।
ਹੈਂ? ਹਾਂ ਹਾਂ ਹੈਂ, ਹੁਣ ਤਾਂ ਬਾਈ ਕਹਿੰਦਾ ਰਿਸ਼ਤੇਦਾਰ ਵੀ ਨਾਲ ਆ ਗਏ। ਹੈਂ?
ਇੱਕ ਗੱਲ ਹੋਰ ਆਏ ਮੈਂ ਕਹਿਣਾ ਚਾਹੂੰਗਾ ਆਪਣਾ ਦੇਵ ਸਿੰਘ ਕਿ ਜਿਹੜੇ ਇਹਦਾ ਛੋਟੇ ਲੈਵਲ ਤੇ ਪਹਿਲਾਂ ਆ ਜਿਹੜੀ ਕੰਮ ਕਰਦੀ ਸੀ ਬਾਈ, ਉਹ ਤਾਂ ਦੇਖ ਹੁਣ ਵੀ ਕਰਦੇ ਨੇ।
ਹਾਂ ਹਾਂਜੀ। ਹੂੰ ਹਾਂ
ਵਿੱਚ ਲੋਕ ਜਿਹੜੇ ਵਿਚਾਲ ਲਵੇ, ਉਹਨਾਂ ਨੂੰ ਪਤਾ ਨਹੀਂ ਵੀ ਕੀ ਚੀਜ਼ ਆ। ਹੁਣ ਹਾਈ ਲੈਵਲ ਤੇ ਜਿਵੇਂ ਰਿਟਾਇਰ ਮੁਲਾਜ਼ਮ, ਵੱਡੇ ਲੋਕ ਨੇ ਜਿਹੜੇ, ਉਹ ਕੰਮ ਇਹ ਕੰਮ ਕਰ ਰਹੇ ਨੇ।
ਹੂੰ ਸਹੀ ਗੱਲ ਹੈ।
ਵੱਡੇ ਬਿਜ਼ਨਸ, ਹਜ਼ਾਰ ਹਜ਼ਾਰ ਬੱਕਰੀ, ਦੋ ਦੋ ਹਜ਼ਾਰ ਬੱਕਰੀ ਦਾ ਫਾਰਮ, ਜਿਨ੍ਹਾਂ ਕੋਲ ਪਤਾ ਨਹੀਂ ਕਿੰਨਾ ਕੁ ਪੈਸਾ, ਉਹ ਬੱਕਰੀ ਤੋਂ ਇਨਕਮ ਲੈ ਰਹੇ ਨੇ। ਵੀ ਆ ਵਿਚਾਲੇ ਬੰਦੇ ਲੋਕਾਂ ਨਾਲ ਬੱਕਰੀ ਕਹਿੰਦੇ, ਬੱਕਰੀ ਬੱਕਰੀ ਵੀ।
ਬਹੁਤ ਪਹਿਲਾਂ ਤਾਂ ਇਹੀ ਸੀ ਨਾ, ਤਗੜੇ ਹੁਣ ਤਾਂ ਮੁਲਾਜ਼ਮਾਂ ਨੇ ਬਹੁਤ ਰੱਖ ਰੱਖੇ ਨੇ।
ਹੁਣ ਤਕੜੇ ਲੋਕ ਕਈ ਆਪਣੇ ਕੰਟੈਕਟ ਦੇ ਵਿੱਚ ਬੰਦੇ ਨੇ ਇਹੋ ਜਿਹੇ ਨੇ, ਬਾਹਰਲੇ ਮੁਲਕਾਂ 'ਚ ਬੰਦਾ ਬੈਠੇ ਨੇ, ਪਿੱਛੇ ਉਹਨਾਂ ਦੀ ਫੈਮਿਲੀ ਬੱਕਰੇ ਕੰਮ ਕਰ ਰਹੀ ਹੈ।
ਹੂੰ ਹਾਂ ਕਰਦੀ ਹੈ ਜੀ।
ਕੋਈ ਪੁਲਿਸ 'ਚ, ਕੋਈ ਸਬ ਸਬ ਇੰਸਪੈਕਟਰ ਰਿਟਾਇਰ, ਕੋਈ ਫੌਜੀ, ਕੋਈ ਔਰ ਇਹੋ ਜਿਹੇ ਬੰਦੇ ਆਪਣੇ ਨਾਲ ਰਿਲੇਸ਼ਨਸ਼ਿਪ 'ਚ ਹੈਗੇ ਨੇ ਵੀ ਜਿਹੜੇ ਤਕੜੇ ਬੰਦੇ ਇਹ ਕੰਮ ਕਰ ਰਹੇ ਨੇ ਬੱਕਰੀ ਦੇ।
ਹਾਂ, ਉਹ ਕਰ ਰਹੇ ਨੇਗੇ। ਤੇ ਬਾਈ ਜੇ ਹੁਣ ਆਪਾਂ ਇਹਦੀ ਫੀਡ ਦੀ ਗੱਲ ਕਰੀਏ, ਇਹ ਫੀਡ ਤੇ ਨੇ ਕਿ ਜਾਂ ਇਹਨੂੰ ਬਾਹਰ ਤੁਸੀਂ ਲੈ ਕੇ ਜਾਂਦੇ ਹੋ?
ਪਹਿਲਾਂ ਲੈ ਕੇ ਜਾਂਦੇ, ਹੁਣ ਤਿੰਨ ਚਾਰ ਮਹੀਨੇ ਹੋ ਗਏ, ਹੁਣ ਨਹੀਂ ਅਸੀਂ ਬਾਹਰ ਲੈ ਕੇ ਗਏ ਬਾਈ।
ਅੱਛਾ,
ਤੇ ਬਾਅਦ ਚਾਰ ਪਾਉਣੇ ਆ ਜਾਂ ਗਮਾਰੇ ਦਾ ਨੀਰਾ, ਮੂੰਗਫਲੀ ਦਾ ਨੀਰਾ ਸੁੱਕਾ, ਤੇ ਦਾਣੇ ਹੁਣ ਸ਼ੁਰੂ ਕਰਾਂਗੇ ਨਾ।
ਠੀਕ ਹੈ,
ਦਾਣੇ ਵੀ ਚਾਰ ਮਹੀਨੇ ਹੋ ਗਏ ਹੁਣ ਬੰਦ ਸੀ ਦਾਣੇ ਇਹਨਾਂ ਦੇ, ਪਰ ਚਾਰ ਅਸੀਂ ਪਾਉਣੇ ਆ ਪੱਕੀ ਹੋਈ ਮੱਕੀ ਦਾ ਜਮਾ ਪਕਾ ਕੇ ਆਏ ਜਮਾ, ਰਾਹ ਮੁੜ ਹੋ ਗਈ ਕਦੋਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਆ,
ਬਾਈ ਸਪੈਸ਼ਲ ਬੱਕਰੀਆਂ ਉਹਨਾਂ ਕੁ ਤਿਆਰ ਤਿਆਰ ਕਰਦੇ ਹੋਣਗੇ।
ਠੀਕ ਹੈ। ਫਾਰਮ ਆਪਣਾ ਕਿੱਥੇ ਜੇ ਪੈ ਜਾਂਦਾ ਜੀ ਕੁੱਬੇ?
ਇਹ ਕਦੋਂ ਬੁੱਗਰਾਂ ਤੋਂ ਆਪਾਂ ਕੁੱਬੇ ਵਾਲੀ ਸੜਕ ਜਾਂਦੇ ਆ ਜੀ, ਸੈਲਰ ਆਉਂਦੇ ਆ ਦੋ, ਉੱਥੇ ਰੋਡ ਦੇ ਉੱਤੇ ਹੀ ਘਰ ਆ ਜੀ ਆਪਣਾ।
ਹਾਂ ਜੀ, ਆ ਗਏ ਸੈਲਰ ਉਹਦਾ ਮੋੜ ਤੇ, ਮੋੜ ਦੇ ਉੱਤੇ ਆ ਗਏ।
ਹਾਂ, ਉੱਥੇ ਰੋਡ ਤੇ ਘਰ ਆ ਜੀ ਆਪਣਾ, ਉੱਥੇ ਬਾਣ ਆ ਗਿਆ।
ਉਹ ਜਿੱਥੇ ਬਾਬੀ ਨੇ ਸਬਜ਼ੀ ਲਾਈ ਹੋਈ ਸੀ ਸੌ ਵਾਲੇ ਨੇ, ਥੋੜ੍ਹਾ ਜਿਹਾ ਅੱਗੇ ਜਾ ਕੇ, ਹਾਂ ਉਹ ਰੋਡ ਦੇ ਉੱਤੇ ਹੀ ਘਰ ਹੈ ਜਿਹੜਾ।
ਹਾਂ, ਉਹਨੇ ਥੋੜੀ ਗਾਹਾਂ ਲਾਈ ਸੀ, ਉਦੋਂ ਉਦੋਂ ਆਪਣਾ ਪਿੱਛੇ ਰਹਿ ਗਿਆ ਘਰ ਆਪਣਾ। ਹਾਂ, ਰੋਡ ਦੇ ਉੱਤੇ ਬਾਈ।
ਲੈ ਬਾਈ ਦੀ ਆਪਣਾ ਸਪੈਸ਼ਲੀ ਯਾਰ ਇੱਕ ਦਿਨ ਫਾਰਮ ਤੇ ਜਾ ਕੇ ਵੀਡੀਓ ਕਰਕੇ ਆਵਾਂਗੇ, ਕਿਉਂਕਿ ਦੇਖੋ ਚੰਗੀ ਚੀਜ਼ ਹੈ ਯਾਰ, ਉਹ ਦਿਖਾਉਣ ਨੂੰ ਜੀ ਕਰਦਾ ਹੈਗਾ।
ਹਾਂ, ਵਧੀਆ ਫਾਰਮ ਪਾਇਆ ਪਿਆ
ਹੂੰ ਹੂੰ।
ਬਾਈ। ਹੋਰ ਗੱਲ ਚ ਗੱਲ ਚ ਗੱਲ ਆਇਆ ਵੀ ਬਾਈ ਉਹ ਦੇਖ ਕੇ ਦਸ ਬਾਈ ਹੋਰ ਕਹਿਣ ਵੀ ਯਾਰ ਬਾਕੀ ਆਪਾਂ ਵੀ ਇਹ ਕੰਮ ਕਰੀਏ, ਕਿਉਂਕਿ ਅੱਜ ਆਪਣੇ ਲੋਕ ਕੰਮ ਤੋਂ ਸ਼ਰਮ ਮਹਿਸੂਸ ਕਰਦੇ ਨੇ।
ਠੀਕ ਹੈ। ਹੂੰ
ਹਾਂ ਬਾਈ।
ਆਪਾਂ ਕਿਉਂ ਭੁੱਖੇ ਮਰਦੇ ਆ? ਆਪਣੇ ਬਾਹਰੋਂ ਆ ਕੇ ਲੋਕ ਆਪਣੇ ਆਪਣੀ ਦੇਸ਼ 'ਚ ਕਾਮਯਾਬ ਹੋਏ ਪਏ ਨੇ, ਆਪਾਂ ਫੇਲ ਆ, ਆਪਾਂ ਸ਼ਰਮ ਮੰਨਦੇ ਆ।
ਅਸੀਂ ਅਸੀਂ ਤਾਂ ਉੱਜੜ ਕੇ ਜਾਣ ਡੇ ਬਾਹਰਾਂ ਨੂੰ।
ਹੂੰ।
ਆ ਭਈਏ ਆ ਕੇ ਅੱਜ ਮਕਾਨ ਕੋਠੀਆਂ ਖਰੀਦੀ ਬੈਠੇ ਨੇ,
ਵੇਖ ਲਓ। ਹਾਂਜੀ ਹਾਂਜੀ, ਅਸੀਂ ਬਾਹਰ ਤੋਂ ਭੱਜਨੇ ਆ।
ਹੂੰ
ਆਪਾਂ ਅੱਜ ਫੇਲ ਆ। ਸ਼ਰਮ ਨਾ ਮੰਨੋ ਜੀ, ਆਪਦਾ ਮਾੜੇ ਕੰਮ ਦੀ ਸ਼ਰਮ ਮੰਨੋ, ਚੰਗੇ ਕਰਮ ਦੀ ਕੋਈ ਸ਼ਰਮ ਨਹੀਂ।
ਮਿਹਨਤ ਕਰਕੇ ਖਾ ਲਓ, ਕੋਈ ਸ਼ਰਮ ਨਹੀਂ।
ਸਹੀ ਹੈ,
ਮਿਹਨਤ ਕਰੋ, ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ। ਰਾਹ 'ਚ ਤੁਹਾਨੂੰ ਟੋਕਣ ਵਾਲੇ ਬਹੁਤ ਆਉਣਗੇ, ਕਿਸੇ ਦੀ ਸੁਣੋ ਨਾ, ਆਪਦੇ ਮਨ ਦੀ ਸੁਣੋ ਤੇ ਆਪਦੇ ਮਨ ਦੀ ਕਰੋ।
ਹਾਂਜੀ, ਨਾ।
ਚੰਗੇ ਕਰਮ ਕੰਮ ਕਰੋਗੇ ਕੋਈ ਮਾੜਾ ਨਹੀਂ ਕਹੂ, ਮਾੜੇ ਕੰਮ ਕਰੋਗੇ ਤਾਂ ਮਾੜਾ ਕਹੋ।
ਠੀਕ ਹੈ।
ਹਾਂਜੀ
ਤੇ ਪੰਧੇਰ ਸਾਹਿਬ, ਜਿਵੇਂ ਹੁਣ ਇਹ ਬਾਈ ਆਪਣੇ ਟੌਪ ਕੁਆਲਿਟੀ ਆਪਣੀ ਬ- ਮੰਡੀ ਚ ਆਈ ਹੋਈ ਹੈ, ਠੀਕ ਹੈ, ਹਰ ਤਰ੍ਹਾਂ ਦਾ ਮਾਲ ਆਪਣੀ ਮੰਡੀ ਚ ਆਉਂਦਾ ਹੈਗਾ।
ਹਾਂਜੀ। ਆਪਣੇ ਮੰਡੀ ਏ ਤੋਂ ਜ਼ੈਡ ਜੀ, ਦੇਖੋ ਕਾਟੂ ਮਾਲ, ਦੁਧਾਰੂ ਬੱਕਰੀਆਂ, ਬਰੀਡਰ, ਬੱਚੇ, ਪੱਠਾਂ, ਜਿਹੋ ਜਿਹਾ ਵੀ ਮਾਲ ਲੈਣਾ ਆਪਣੇ ਕੋਲ ਉਹੋ ਜਿਹਾ ਹੀ ਮਾਲ ਆਉਂਦਾ ਜੀ।
ਹੂੰ ਠੀਕ ਹੈ।
ਹਾਂਜੀ, ਪੰਜ ਤੇ ਵੀਹ ਤਰੀਕ ਦੀ, ਪੰਦਰਾਂ ਦਿਨਾਂ ਬਾਅਦ ਮੰਡੀ ਲਵਾਉਣੀ ਜੀ।
ਆਪਣੀ ਮੰਡੀ ਲੱਗਦੀ ਹੈ ਪੰਜ ਤੇ ਵੀਹ ਤਰੀਕ ਨੂੰ ਹਰ ਮਹੀਨੇ ਦੀ ਨੂੰ। ਠੀਕ ਹੈ। ਤੇ ਬਾਈ ਦਾ ਨੰਬਰ ਵੀ ਦੇਖੋ ਉੱਪਰ ਸਕਰੀਨ ਤੇ ਚੱਲੇ ਜਾਂਦਾ ਹੈ, ਬਾਈ ਨਾਲ ਵੀ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰਕੇ ਉਹ ਵੀ ਲਿਜਾ ਸਕਦੇ ਹੋ। ਤੇ ਜੇ ਹੁਣ ਆਹ ਬਾਈ ਨਾਲ ਰਾਬਤਾ ਕਾਇਮ ਕਰਨਾ ਤਾਂ ਬਾਈ ਦਾ ਨੰਬਰ ਆਪਾਂ ਵਿੱਚ ਬੁਲਾ ਦਿੰਦੇ ਹੈਗੇ, ਸਕਰੀਨ ਤੇ ਵੀ ਚਲਾਵਾਂਗੇ। ਕੀ ਨੰਬਰ ਆ ਬਾਈ ਆਪਣਾ?
ਬਾਹਠ ਤਿੰਨ ਅਠਾਨਵੇਂ ਉਨਤਾਲੀ ਪੰਜ ਚਾਲੀ ਬਾਈ।
ਦੁਬਾਰੇ ਫਿਰ ਬੋਲ ਦਿਓ ਜੀ।
ਬਾਹਠ ਤਿੰਨ ਅਠਾਨਵੇਂ ਉਨਤਾਲੀ ਪੰਜ ਚਾਲੀ।
ਠੀਕ ਹੈ ਬਾਈ, ਨੰਬਰ ਦੇਖੋ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਤੇ ਜੇ ਕੋਈ ਵਧੀਆ ਬਰੀਡ ਦੇ ਉੱਤੇ ਕੰਮ ਕਰਨਾ ਚਾਹੁੰਦਾ ਹੈ, ਪਹਿਲੀ ਗੱਲ ਤਾਂ ਜਾਣਕਾਰੀ ਹੋਣੀ ਜ਼ਰੂਰੀ ਹੈ ਬਾਈ।
ਹਾਂਜੀ।
ਹਾਂਜੀ ਬਾਈ, ਹਾਂਜੀ।
ਠੀਕ ਹੈ, ਬਾਈ ਨੂੰ ਤਜਰਬਾ ਹੈ ਪੰਜ ਸਾਲ ਦਾ। ਬਾਈ ਕੇ ਬਾਈ ਨਾਲ ਘੰਟਾ ਦੋ ਘੰਟੇ ਪਹਿਲਾਂ ਜਾਣਕਾਰੀ ਲਓ, ਉਸ ਤੋਂ ਬਾਅਦ ਕਿਵੇਂ ਬਰੀਡ ਤੇ ਕੰਮ ਕਰਨਾ ਉਹ ਪੂਰੀ ਜਾਣਕਾਰੀ ਲਓ।
ਹਾਂਜੀ ਬਾਈ।
ਬਾਈ ਕਹਿੰਦਾ ਜਿਵੇਂ ਮੈਨੂੰ ਉਤਰਾਅ ਚੜ੍ਹਾਏ ਨੇ, ਤੁਹਾਨੂੰ ਉਤਰਾਅ ਚੜ੍ਹਾਅ ਨਾ ਆਉਣ।
ਹਾਂ ਬਾਈ।
ਠੀਕ ਹੈ। ਜੇ ਤਾਂ ਸਾਡੀ ਵੀਡੀਓ ਬਾਈ ਤੁਹਾਨੂੰ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਿਓ। ਜੇ ਪੇਜ ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰਿਓ, ਜੇ ਚੈਨਲ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।